ਅੱਜ ਰਾਤ ਸਾਡਾ ਭਾਣਜਾ ਸੀ ਸਰਦਾਰ ਬਲਵੀਰ ਸਿੰਘ ਸਨ ਆਫ ਸਰਦਾਰ ਰੇਸ਼ਮ ਸਿੰਘ, ਉਹਨਾਂ ਨੂੰ ਰਾਤ ਇੱਥੋਂ ਕੋਈ ਘਰੋਂ ਬੁਲਾ ਕੇ ਲੈ ਗਏ। ਇਹ ਨਹੀਂ ਪਤਾ ਵੀ ਹੁਣ ਕਿੰਨੇ ਵਜੇ ਰਾਤ ਬੁਲਾ ਕੇ ਲਗਾਏ ਨੇ ਔਰ ਉਹਨਾਂ ਨੂੰ ਲਿਜਾ ਕੇ ਇੱਥੋਂ 2, 1.5, 2 ਕਿਲੋਮੀਟਰ ਇੱਕ ਬਾਹਰ ਮੋਟਰ ਏ। ਮੋਟਰਾਂ ਵੀ ਜਿਹੜੀਆਂ ਇਹਨਾਂ ਦੀਆਂ ਤਿੰਨਾਂ ਭਰਾਵਾਂ ਦੀਆਂ, ਸਰਦਾਰ ਵਿਰਸਾ ਸਿੰਘ, ਬਲਵੀਰ ਸਿੰਘ ਤੇ ਜਗਰਾਜ ਸਿੰਘ ਦੀਆਂ, ਔਰ ਇਹ ਇੱਕ ਮੋਟਰ ਤੇ ਲਿਜਾ ਕੇ ਉਹਨੂੰ ਜਿਹੜਾ ਹੈ ਉਹਨੂੰ ਸੱਟਾਂ ਸੁੱਟਾਂ ਲਾ ਕੇ ਔਰ ਉਹਦਾ ਜਿਹੜਾ ਇਹ ਗਲ ਦੋਵਾਂ ਬੰਨਿਆਂ ਤੋਂ ਵੱਢ ਕੇ ਥੋੜ੍ਹਾ ਜਿਹਾ ਹੀ ਹੁਣ ਗਲ ਜਿਹੜਾ ਅੜਿਆ ਤੇ ਉਹਦਾ ਰਾਤ ਜਿਹੜਾ ਹੈ ਉਹਨੂੰ ਕੋਈ ਉਹ ਮਾਰ ਗਿਆ, ਮਰਡਰ ਕਰ ਦਿੱਤਾ। ਤੇ ਹੁਣ ਜਿਹੜੀ ਉਹ ਸਵੇਰੇ ਸਵੇਰੇ ਅਸੀਂ ਉਹਦੀ ਭਾਲ ਕੀਤੀ ਵੀ ਉਹਨੂੰ ਪਤਾ ਕਰੀਏ ਵੀ ਕਿੱਥੇ, ਜਦੋਂ ਘਰੇ ਹੈ ਨਹੀਂ ਸੀ। ਤੇ ਉਸ ਤੋਂ ਬਾਅਦ ਫਿਰ ਉੱਧਰੋਂ ਜਿਹੜੇ ਮੋਟਰ ਤੇ ਕੋਈ ਸਿੰਘ ਗਿਆ, ਉਹਨੇ ਵੇਖਿਆ ਵੀ ਉਹ ਜਿਹੜਾ ਉੱਥੇ ਉਹਦਾ ਮਰਡਰ ਹੋਇਆ ਸੀ ਰਾਤ, ਤੇ ਇਸ ਕਰਕੇ ਉਹਨਾਂ ਨੇ ਮੁੜ ਕੇ ਦੱਸਿਆ, ਫਿਰ ਸਾਰੇ ਉੱਥੇ ਗਏ ਆ। ਹੁਣ ਪੁਲਿਸ ਹੈ ਜਿਹੜੀ ਉਹ ਡੀਐਸਪੀ ਸਾਹਿਬ ਸੁਲਤਾਨਪੁਰ ਲੋਧੀ ਔਰ ਐਸਐਚਓ ਥਾਣਾ ਕਬੀਰਪੁਰ, ਉਹ ਜਿਹੜੇ ਆਏ ਨੇ ਤਹਿਕੀਕਾਤ ਕਰ ਰਹੇ ਨੇ ਔਰ ਤਹਿਕੀਕਾਤ ਤੋਂ ਹੁਣ ਪਤਾ ਲੱਗੂਗਾ ਵੀ ਰਾਤ ਉਹਦੇ ਨਾਲ ਭਾਣਾ ਕੀ ਵਾਪਰਿਆ, ਕਿੰਨੇ ਮਾਰਿਆ, ਕਿੰਨੇ ਨਹੀਂ ਮਾਰਿਆ। ਔਰ ਪ੍ਰਸ਼ਾਸਨ ਤੋਂ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਇਹਦਾ ਜਿਹੜਾ ਉਹ ਕਾਤਲ ਨੇ ਉਹਨਾਂ ਨੂੰ ਲੱਭ ਕੇ ਪਤਾ ਕਰਕੇ ਤੇ ਉਹਨਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੌਣ ਕੌਣ ਹੈ ਘਰ ਦੇ ਵਿੱਚ, ਕੌਣ ਕੌਣ ਹੈ ਇਹਨਾਂ ਦੇ?
ਘਰ ਦੇ ਵਿੱਚ ਇਹਦੇ ਦੋ ਬੇਟੇ ਨੇ, ਇੱਕ ਬੇਟਾ ਤੇ ਨੂੰਹ ਜਿਹੜੀ ਉਹ ਇੰਗਲੈਂਡ ਨੇ, ਦੂਸਰਾ ਬੇਟਾ ਜਿਹੜਾ ਉਹ ਫੌਜ 'ਚ ਹੈਗਾ, ਫੌਜੀ ਏ, ਤੇ ਘਰ ਦੇ ਵਿੱਚ ਇੱਕ ਪੋਤਰਾ ਹੈ ਤੇ ਇਹਨਾਂ ਦੀ ਨੂੰਹ ਹੈ ਤੇ ਇਹ ਆਪ ਬਲਵੀਰ ਸਿੰਘ ਸੀ।
ਤੇ ਹਥਿਆਰ ਵੀ ਮੌਕੇ ਤੇ ਕੋਈ ਬਰਾਮਦ ਹੋਇਆ ਜਿੰਦੇ ਕੋਈ?
ਹਥਿਆਰ ਜਿਹੜਾ ਉਹ ਹੋਰ ਤਾਂ ਨਹੀਂ ਕੋਈ ਬਰਾਮਦ ਹੋਇਆ, ਇੱਕ ਟਕੂਆ ਹੁੰਦਾ ਹੈ, ਟਕੂਆ, ਉਹ ਟਕੂਆ ਜਿਹੜਾ ਇਹ ਉੱਥੋਂ ਬਰਾਮਦ ਹੋਇਆ ਹੈ। ਬਾਕੀ ਜਿਹੜਾ ਉਹ ਜਿਵੇਂ ਸੱਟਾਂ ਲੱਗੀਆਂ, ਬਾਕੀ ਹੁਣ ਪੁਲਿਸ ਜਿਹੜੀ ਉਹ ਤਹਿਕੀਕਾਤ ਕਰੇਗੀ, ਉਹ ਤੋਂ ਸਾਰਾ ਪਤਾ ਲੱਗੇਗਾ ਵੀ ਕਿਹੜੇ ਹਥਿਆਰ ਨਾਲ ਉਹਨੂੰ ਮਾਰਿਆ ਗਿਆ, ਗਲ ਵੱਢਿਆ ਗਿਆ, ਕਿਹੜੇ ਹਥਿਆਰ ਨਾਲ।
ਨਿਸ਼ਾਨ ਕਿੱਥੇ ਨੇ ਸੱਟਾਂ ਦੇ?
ਨਿਸ਼ਾਨ ਜਿਹੜਾ ਉਹਦਾ ਇੱਕ ਤਾਂ ਸਿਰ ਸਾਰਾ ਜਿਹੜਾ ਉਹ ਫਿਸਿਆ ਪਿਆ, ਸਿਰ ਵੱਢਿਆ, ਤੇ ਇੱਕ ਜਿਹੜਾ ਇਹ ਆ ਗਲਾ ਜਿਹੜਾ ਇਹ ਦੋਵਾਂ ਬੰਨਿਆਂ ਤੋਂ ਗਲਾ ਇੱਧਰੋਂ ਵੀ ਕੱਟਿਆ, ਇੱਧਰੋਂ ਦੋਵਾਂ ਸਾਈਡਾਂ ਤੋਂ ਜਿਹੜਾ ਉਹ ਗਲਾ ਕੱਟਿਆ।
ਕੋਈ ਦੁਸ਼ਮਣੀ ਕੁਛ ਨਾ ਵਜ੍ਹਾ ਰੰਜਿਸ਼ ਕੋਈ ਸਾਹਮਣੇ ਆਈ ਹਾਲੇ ਤੱਕ?
ਦੇਖੋ, ਕਿਸੇ ਨਾਲ ਉਹਦੀ ਦੁਸ਼ਮਣੀ ਨਹੀਂ ਸੀ, ਕਿਸੇ ਨਾਲ ਕੋਈ ਸਾਨੂੰ ਤਾਂ ਹੈ ਨਹੀਂਗਾ ਵੀ ਕੋਈ ਉਹਦੀ ਰੰਜਿਸ਼ ਸੀ ਕਿਸੇ ਨਾਲ। ਤੇ ਬਾਕੀ ਉਹਦਾ ਜਿਹੜਾ ਕਈਆਂ ਬੰਦਿਆਂ ਨਾਲ ਪੈਸਿਆਂ ਦਾ ਲੈਣ ਦੇਣ ਵੀ ਹੀ ਹੈ ਸੀ। ਹੁਣ ਇਹ ਕੁਛ ਨਹੀਂ ਕਹਿ ਸਕਦੇ ਵੀ ਕਿ ਉਹ ਕਿਉਂਕਿ ਪੁਲਿਸ ਤਹਿਕੀਕਾਤ ਕਰ ਰਹੀ ਏ ਵੀ ਉਹਨੂੰ ਕਿਹਨੂੰ ਫੋਨ ਕੀਤੇ ਉਹਨੇ, ਕਿਹਦੇ ਫੋਨ ਉਹਨੂੰ ਆਏ ਆ ਰਾਤ, ਤੇ ਉਹਨਾਂ ਤੋਂ ਜਿਹੜਾ ਵੀ ਉਹ ਸਾਰਾ ਚਾਨਣ ਹੋਏਗਾ। ਪੁਲਿਸ ਜਿਹੜੀ ਉਹ ਦੱਸੇਗੀ ਹੁਣ ਵੀ ਰਾਤ ਉਹਦੇ ਨਾਲ ਭਾਣਾ ਕੀ ਵਾਪਰਿਆ ਤੇ ਕਿਹਨੇ ਮਾਰਿਆ।
ਮੇਰਾ ਨਾਮ ਨਿਰਮਲ ਸਿੰਘ ਮੱਲ ਹੈ ਜੀ। ਇਹ ਜਿਹੜੀ ਮੰਦਭਾਗੀ ਘਟਨਾ ਹੋਈ ਆ, ਉਹ ਮੇਰੇ ਭੂਆ ਜੀ ਦਾ ਬੇਟਾ ਸੀ ਸਰਦਾਰ ਬਲਵੀਰ ਸਿੰਘ, ਜਿਨ੍ਹਾਂ ਦਾ ਰਾਤ ਕੋਈ ਅਣਪਛਾਤੇ ਵਿਅਕਤੀਆਂ ਨੇ ਕਤਲ ਕਰ ਦਿੱਤਾ।
ਰਾਤ 8 ਕੁ ਵਜੇ ਘਰ ਆਏ ਸੀਗੇ। ਘਰ ਆ ਕੇ ਇੱਕ ਨਾ ਪਤਾ ਲੱਗਾ ਨੂੰਹ ਰਾਣੀ ਤੋਂ ਵੀ ਉਹ ਸੌਂ ਗਏ ਸੀਗੇ। ਉਸ ਤੋਂ ਬਾਅਦ ਚ ਕੋਈ ਉਹਨਾਂ ਨੂੰ ਫੋਨ ਕਾਲ ਆਉਂਦੀ ਆ, ਫੋਨ ਕਾਲ ਤੇ ਉਹ ਜਾਂਦੇ ਆ, ਰਾਤ ਵਾਪਸ ਨਹੀਂ ਆਉਂਦੇ। ਸਵੇਰੇ ਪਤਾ ਕਰਨ ਤੇ ਸਾਨੂੰ ਪਤਾ ਲੱਗਾ ਕਿਸੇ ਵਿਅਕਤੀ ਦਾ ਕਾਲ ਆਈ ਆ, ਉਹ ਕਹਿੰਦੇ ਜੀ ਤੁਹਾਡੀ ਮੋਟਰ ਤੇ ਉਹਨਾਂ ਦਾ ਕਤਲ ਹੋਇਆ ਪਿਆ ਹੈ। ਉੱਥੋਂ ਸਾਨੂੰ ਪਤਾ ਲੱਗਾ ਵੀ ਉਹ ਉਹਨਾਂ ਦਾ ਰਾਤ ਕਿਸੇ ਨੇ ਬੁਲਾ ਕੇ ਫੋਨ ਤੇ ਕਤਲ ਕਰ ਦਿੱਤਾ।
ਦੱਸ ਰਿਹਾ ਕਿ ਕੋਈ ਪੈਸਿਆਂ ਦਾ ਵੀ ਲੈਣ ਦੇਣ ਸੀ ਕਿਸੇ ਨਾਲ ਫਿਰ?
ਨਹੀਂ, ਪੈਸਿਆਂ ਦਾ ਵੀਰ ਜੀ ਇਦਾਂ ਆ, ਫਾਈਨੈਂਸ਼ੀਅਲੀ ਕਾਇਮ ਸੀਗੇ। ਬੇਟਾ ਇੱਕ ਫੌਜ 'ਚ ਆ, ਇੱਕ ਬੇਟਾ ਇੰਗਲੈਂਡ ਆ, ਨੂੰਹ ਇੰਗਲੈਂਡ ਆ। ਫਾਈਨੈਂਸ਼ੀਅਲੀ ਕਾਇਮ ਸੀਗੇ। ਪੈਸਿਆਂ ਦਾ ਤਾਂ ਪਿੰਡਾਂ ਦੇ ਵਿੱਚ ਲੈਣ ਦੇਣ ਹੁੰਦਾ ਹੀ ਆ ਵੀ ਮੰਨ ਲਓ ਕਾਫੀ ਪੈਸੇ ਜਿਹੜੇ ਲੋਕਾਂ ਨੂੰ ਦਿੱਤੇ ਹੋਏ ਸੀਗੇ ਜਿਹੜੇ ਪਿੰਡ ਦੇ ਵਿੱਚ। ਹੁਣ ਉਹ ਪੈਸਾ ਕੋਈ ਕਾਰਨ ਬਣਿਆ ਜਾਂ ਕੋਈ ਹੋਰ ਕੋਈ ਕਾਰਨ ਬਣਿਆ, ਉਹਦਾ ਹਜੇ ਇਨਵੈਸਟੀਗੇਸ਼ਨ ਦੇ ਅਧੀਨ ਆ, ਉਹ ਇਨਵੈਸਟੀਗੇਸ਼ਨ ਦੱਸੇਗੀ ਕੀ ਬਣਦਾ।
ਕੋਈ ਹੁਣ ਤੱਕ ਦੀ ਇਨਵੈਸਟੀਗੇਸ਼ਨ, ਪੁਲਿਸ ਪਹੁੰਚੀ ਮੌਕੇ ਤੇ, ਕੋਈ ਉਹਦੇ ਵਿੱਚ ਸਾਹਮਣੇ ਤੱਥ ਸਾਹਮਣੇ ਆਇਆ?
ਡੀ ਆਪਣੇ SHO ਆਪਣੇ ਕਬੀਰਪੁਰ, ਡੀਐਸਪੀ ਸੁਲਤਾਨਪੁਰ ਲੋਧੀ ਮੌਕੇ ਤੇ ਪਹੁੰਚੇ ਸੀਗੇ। ਇੱਕ ਬੰਦਾ ਸਾਨੂੰ ਪਤਾ ਲੱਗਾ ਵੀ ਕੋਈ ਉਹਨਾਂ ਨੇ ਸ਼ੱਕ ਦੇ ਬੇਸ ਤੇ ਲਗਾਇਆ ਉਹਨੂੰ। ਹੁਣ ਕੀ ਇਨਵੈਸਟੀਗੇਸ਼ਨ ਕਰਦੀ ਆ, ਹਜੇ ਬਾਡੀ ਪੋਸਟਮਾਰਟਮ ਵਾਸਤੇ ਵੀ ਨਹੀਂ ਗਈ ਤੇ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਕੀ ਬਣਦਾ।
ਕੋਈ ਹਥਿਆਰ ਪਿਆ ਕਿਤੇ ਲਾਗੇ, ਕੋਈ ਹਥਿਆਰ ਲੱਭਿਆ ਹੋਵੇ ਉੱਥੇ?
ਹਥਿਆਰ ਇੱਕ ਜਦੋਂ ਅਸੀਂ ਗਏ ਆ ਉੱਥੇ ਕ੍ਰਾਈਮ ਸੀਨ ਤੇ ਇੱਕ ਖਾਡੇ ਦੇ ਵਿੱਚ ਲਾਗੇ ਜਿਹੜਾ ਮੋਟਰ ਵਾਲਾ ਚਲਾ ਹੁੰਦਾ, ਉਹਦੇ ਵਿੱਚ ਇੱਕ ਟਕੂਆ ਪਿਆ ਸੀਗਾ, ਉਹਦੇ ਵਿੱਚ ਇੱਕ ਟਕੂਆ ਪਿਆ ਸੀਗਾ।
ਤੇ ਪਿਆ ਟਕਵਾ ਇੱਕ।
ਹੁਣ ਉਹ ਟਕੂਆ ਜਿਹੜਾ ਮੰਨ ਲਓ ਜਿਹੜੇ ਜਿਹੜੇ ਬੰਦਿਆਂ ਨੇ ਵਾਰਦਾਤ ਕੀਤੀ ਆ ਉਹਨਾਂ ਦਾ ਜਾਂ ਕਿਸੇ ਹੋਰ ਦਾ ਜਾਂ ਕਿਸ ਤਰ੍ਹਾਂ, ਉਹ ਇਨਵੈਸਟੀਗੇਸ਼ਨ ਦੇ ਅਧੀਨ ਆ, ਉਹ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ।
ਵੀ ਬੜਾ ਬੇਰਹਿਮੀ ਦੇ ਨਾਲ ਜਿਹੜਾ ਇਹ ਕਤਲ ਕੀਤਾ ਗਿਆ ਹੈ।
ਬਿਲਕੁਲ ਜੀ। ਅਸਲ ਦੇ ਵਿੱਚ ਕਤਲ ਤੇ ਹੁੰਦਾ ਹੀ ਬੇਰਹਿਮੀ ਨਾਲ ਆ। ਇਹ ਤਾਂ ਜਿਹੜਾ ਬੇਰਹਿਮੀ, ਜਿਹੜਾ ਇਨਸਾਨ ਮੰਨ ਲਓ ਆਪਣੀ ਇਨਸਾਨੀਅਤ ਮਾਰ ਕੇ ਕਿਸੇ ਨੂੰ ਮਾਰਦਾ ਆ, ਕਿਸੇ ਪਸ਼ੂ ਨੂੰ ਸੋਟਾ ਨਹੀਂ ਮਾਰਿਆ ਜਾਂਦਾ। ਜਿਹਨੇ ਵੀ ਕੀਤਾ ਉਹਨੇ ਪੱਥਰ ਦਿਲ ਹੋ ਕੇ ਕੀਤਾ ਆ। ਜਿਹੜੇ ਉਹਨਾਂ ਦੇ ਉੱਤੇ ਅਸੀਂ ਹੁਣ ਦੇਖੇ ਆ ਟਾਕਾ ਸਰੀਰ ਦੇ ਉੱਤੇ, ਧੌਣ ਦੇ ਉੱਤੇ ਟਾਕਾ, ਸਿਰ ਸਾਰਾ ਫਿਸਿਆ ਪਿਆ, ਬਹੁਤ ਬੇਰਹਿਮੀ ਨਾਲ ਜਿੱਦਾਂ ਕੋਈ ਰਾਖਸ਼ ਵਿਅਕਤੀ ਦਾ ਬੰਦਾ ਹੀ ਕਰ ਸਕਦਾ ਹੈ।